ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਮੰਨ ਕੇ ਚਲੋ ਆਹ ਸੂਣ ਦੇ ਬਈ ਬਿਲਕੁਲ ਤਿਆਰੀਆਂ 'ਚ ਆ, ਉਹ ਸੂਈ ਸਵਾਈ ਆ ਬਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ?
ਪੂਰਾ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ ਨੂੰ ਜੀ?
ਨੇੜੇ ਨਿਹਾਲ ਸਿੰਘ ਵਾਲਾ ਵੀ ਨੇੜੇ ਜੀ, ਸਰਾਤਪੁਰਾ ਵੀ, ਭਦੌੜ ਵੀ, ਇਧਰ ਤਲਵੰਡੀ ਵੀ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਪੰਜ ਪੈਂਹਠ ਜੀ, ਅਠਾਨਵੇਂ ਤਿੰਨ ਚੌਂਹਠ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਹੈ ਜੀ, ਜਰਸੀ ਆ।
ਬਸ ਸੂਣ ਦੀਆਂ ਤਿਆਰੀਆਂ ਚ ਨਾ, ਵੱਟ ਕਰੀ ਜਾਂਦੀ ਆ ਬਈ, ਸੂਈ ਜਾਂਦੀ ਆ।
ਤਿਆਰ ਹੈ ਜੀ, ਬੱਟ ਕਰਦੀ ਹੈ ਜੀ। ਹਾਂਜੀ ਹਾਂਜੀ ਹਾਂਜੀ
ਬਸ ਹੋਰ ਕਰਮ ਵਾਲੀ ਨੇ ਅੱਧੇ ਘੰਟੇ ਤਾਈਂ ਆਰਾਮ ਨਾਲ ਸੂ ਪੈਣਗੇ।
ਹਾਂਜੀ ਥੋੜਾ ਜਿਹਾ ਉਧਰ ਕੀ ਆ।
ਤੇ ਲੇਵਾ ਦੇਖੋ ਬਈ, ਕਾਹਨੂੰ ਗੱਲਾਂ ਕਰਦਾ ਨਾ, ਸੂੰਦੀ ਸੂੰਦੀ ਨੇ ਲੇਵਾ ਇਦੋਂ ਦੁੱਗਣਾ ਹੋਰ ਤਿਆਰ ਕਰ ਲੈਣਾ।
ਹਾਂਜੀ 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 ਹਾਂ
ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਲੇਵੇ ਦੀ, ਦੇਖੋ ਬੜਾ ਚੰਗਾ ਭਾਂਡਾ ਬਈ ਕਰਮ ਵਾਲੀ ਦਾ ਹੈ।
ਹਾਂਜੀ ਹਾਂਜੀ ਹਾਂਜੀ
ਲੈ ਕਿਆ ਬਾਤ ਆ, ਅਸਲ ਪੰਡ ਵਾਲਾ ਲੇਵਾ ਇਹ, ਅਸਲ ਪੰਡ ਵਾਲਾ।
ਹਾਂਜੀ ਇਹਦਾ ਕਹਿ ਦਿੰਦਾ ਜੀ।
ਹੂੰ
ਹਜੇ ਇੱਕ ਅੱਧਾ ਦਿਨ ਪਹਿਲਾਂ ਆ ਕੇ ਸੂਣ ਲੱਗ ਗਈ, ਅੱਜ ਹੀ ਖੁੱਲੇ ਆਈਆਂ ਸੀ ਫਾਰਮ ਦੇ ਵਿੱਚੋਂ ਜੀ ਬਸ।
ਠੀਕ ਆ ਬਾਈ। ਦੇਖੋ ਬਾਈ ਗਿੱਠ ਲੇਵਾ ਪਛਾਣ ਨੂੰ ਤਿਆਰ ਕਰੀ ਬੈਠੀ ਆ। ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਵੱਡੀ ਨਾੜ ਦੇਖੋ ਲੈ ਦੁੱਧ ਵਾਲੀ ਇੱਕ ਨੰਬਰ ਆ।
ਲਓ ਠੰਡੀ ਬਹੁਤ ਆ ਜੀ,
ਕੱਲਾ ਕੱਲਾ ਥਾਣ ਮੁੱਠੀ ਵਾਲਾ ਥਾਣ, ਪੂਰੀ ਗਿੱਠੀ ਦੇ ਥਾਣ, ਅਸਲ ਥਾਣ ਲੱਗਿਆ।
ਐਂ ਚੋਲੋ ਜੀ ਚਾਹੇ।
ਲੈ ਧਾਰਾਂ ਦੇਖੀ, ਇੱਧਰ ਹੋ ਜਾ ਖੁਸ਼ੀ। ਲੈ ਬਾਹਲਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ।
ਲਓ ਇਹਦਾ ਗੱਬਣ ਪਸ਼ੂ ਨੂੰ। ਲਓ ਜੀ, ਜਿਵੇਂ ਮਰਜ਼ੀ ਚੋਈ ਚੱਲੋ ਜੀ।
ਗੱਭਣ ਦੀਆਂ ਧਾਰਾਂ ਮਾਰੀ ਚੱਲ, ਲੈ ਕਹਿਣਾ ਕਰਮ ਵਾਲੀ ਨੇ ਕੁਛ।
ਲਓ ਜੀ ਬਈ ਇੱਧਰ ਵੀ ਬਈ
ਸਹੀ ਗੱਲ ਆ ਬਾਈ, ਇੱਧਰ ਖੁਸ਼ੀ ਲੈ ਜਿਵੇਂ ਮਰਜੀ ਬੈਠ ਕੇ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਈ ਮਾਰ ਦੇ ਤਰ ਤੁਰ ਜਾ ਤੂੰ
ਬਾਹਲੀ ਠੰਡੀ ਹੈ, ਬਾਹਲੀ ਚੰਗੀ ਚਵਾਈ ਹੈ ਨਾ।
ਬਾਹਲੇ ਚੰਗਾ ਚੋਣ ਲੱਗਿਆ ਬਾਈ,
ਸਹੀ ਗੱਲ ਆ, ਓਕੇ ਆ ਬਾਈ, ਓਕੇ ਆ। ਤੇ ਲੇਵਾ ਦੇਖੋ, ਥਣ ਇੱਕ ਨੰਬਰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਇੰਨੀ ਕਾ ਨਿਆਣਾ ਪਾਉਣਾ ਪਾ, ਜਿਵੇਂ ਗੱਭਣਾ ਨਾ ਹੁਣ ਸੂਈ ਜਾਂਦੀ ਆ, ਬਾਹਲੀ ਠੰਡੀ ਹੈ ਕਰਮ।
ਦੇਖਿਆ ਹੀ ਨਹੀਂ ਜੀ। ਬਾਹਲੀ ਠੰਡੀ ਬੈੜ ਆ ਜੀ, ਨਿਕਲੋ ਨੀ ਤੋਰ ਪੁੱਤੇ ਫੜ ਕੇ ਇੱਧਰ ਨੂੰ ਕੱਢ ਲਈ ਬਾਹਰ ਨੂੰ।
ਖੋਲੀ ਬਾਈ ਤੋਰੀ ਮੜੀ ਜੀ, ਫੁੱਲ ਬਰੀਡ ਬਾਈ ਤੇ ਸੂਣ ਦੀਆਂ ਬਿਲਕੁਲ ਤਿਆਰੀਆਂ ਚ ਆ।
ਹੌਲੀ ਤੋਰੀ ਪਰ ਤਿਲਕ ਨਾ ਜਾਵੇ ਬੈੜ, ਥੱਲੇ ਗਿੱਲਾ ਹੋਇਆ ਵਾ।
ਤੇ ਬਿਊਟੀ ਦੇਖੋ ਬਾਈ, ਕਿਆ ਬਾਤ, ਬਿਊਟੀ ਬੜੀ ਚੰਗੀ ਹੈ ਕਰਮ, ਫੇਸ ਦੀ ਬਿਊਟੀ ਦੇਖ।
ਇੱਧਰ ਇੱਧਰ ਮੋੜ, ਇੱਧਰ ਇੱਧਰ ਹੌਲੀ। ਇਹਨੂੰ ਕਹਿੰਦੇ ਆ ਪੰਜਾਬ ਵਾਲੀ ਜਰਸੀ ਵੀਰੇ।
ਸਹੀ ਗੱਲ ਆ ਬਾਈ, ਅਸਲ ਵਹਿੜ ਆ ਕਿ ਨਹੀਂ?
ਹਾਂਜੀ ਹਾਂਜੀ
ਤਿਆਰੀ ਖੈਰ ਵਹਿੜ ਦੀ ਬਹੁਤ ਚੰਗੀ ਆ। ਜਦੋਂ ਬੱਚਾ ਧਰਤਾ ਇਹ ਤੋਂ ਦੁੱਗਣਾ ਲੇਵਾ ਹੋ, ਹਾਂ ਕਿਉਂ ਬੱਚਾ ਚੱਟੂਗੀ ਤੇ ਉਹ ਨਾਲ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਦੁੱਗਣਾ ਬਣ ਜਾਣਾ ਜੀ। ਹੌਲੀ ਹੌਲੀ ਤੋਰ ਪੁੱਤ, ਹੌਲੀ ਰੋਕ ਕੇ ਰੱਖ ਪੁੱਤ ਬੱਸੀ ਨੂੰ।
ਕਿਆ ਬਾਤ ਆ ਬਾਈ, ਡਾਇਮੰਡ ਪੀਸ ਆ। ਤੇ ਮੁੱਲ ਬਾਈ ਫੋਨ ਤੇ ਹੋ ਜੂ, ਜਾਇਜ਼ ਹੀ ਹੋਣਗੇ।
ਮੁੱਲ ਫੋਨ ਤੇ ਹੋਣਗੇ ਜੀ। ਹਾਂਜੀ ਜਾਇਜ਼ ਜਾਇਜ਼।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋ, ਜਮਾ ਖਿੱਚ ਕੇ ਬਾਈ ਕਹਿੰਦਾ ਮੁੱਲ ਰੱਖਾਂਗੇ।
ਠੰਡੀ ਬਹੁਤ ਚੰਗੀ ਹੈ ਬਸ,
ਲੇਵਾ ਦੇਖੋ ਬਾਈ, ਗਿੱਠ ਲੇਵਾ ਮੂੰਹ ਨੂੰ ਆ, ਗਿੱਠ ਲੇਵਾ ਹੀ ਪਿੱਛੇ ਨੂੰ ਆ। ਬਾਕੀ ਜਰਸੀ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ, ਫੁੱਲ ਬਿਊਟੀ, ਮਿਲਕ ਪੱਖ ਬਹੁਤ ਚੰਗਾ, ਥਾਣ ਬਹੁਤ ਚੰਗਾ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਾਣ ਲੱਗਿਆ ਕਰਮਾਂ।
ਹਜੇ ਤਾਂ ਹੋਰ ਭਰਨਾ ਡਾਕਟਰ
ਅੱਗੇ ਆ ਗਈ ਵੀਰੇ ਦੋ ਨੰਬਰ।
ਹਾਂਜੀ।
ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ ਵੈੜ।
ਕਿਹੜੀ ਬਰੀਡ ਆ ਇਹ?
ਇਹ ਐਰ ਸ਼ਹਿਰ ਤੇ ਜਰਸੀ ਦਾ ਮਿਕਸ ਹੈ ਜੀ।
ਮੈਕਸ ਜਿਹਾ ਹੈ ਨਾ, ਕਿਆ ਬਾਤ ਆ।
ਹਾਂਜੀ ਹਾਂਜੀ ਪੂਰਾ ਜੀ।
ਲੇਵਾ ਬਈ ਬੜਾ ਕਮਾਲ ਦਾ ਤਿਆਰ ਕਰ।
ਤੜਕ ਮਗਰ ਬੱਸੀ ਹੈ ਜੀ ਜਰਸੀ।
ਬੱਚਾ ਕੀ ਦੇਤਾ ਇਹਨੇ? ਬੱਚੀ ਬੜੀ ਚੰਗੀ ਆ ਨਾ।
ਹਾਂਜੀ ਹਾਂਜੀ ਬੱਸੀ ਦੇਖੋ ਬੱਚੇ।
ਤੇ ਸੂਈ ਕਦੋਂ ਆ ਇਹ ਬੈੜ?
ਇਹ ਤੜਕਿਓਂ ਚਾਰ ਵਜੇ ਸੂਈ ਸੀ ਜੇ ਜੂ ਰੋਕੇ ਜਮਾ।
ਠੀਕ ਆ ਜੀ, ਠੀਕ ਆ।
ਹਾਂਜੀ ਤੜਕੋ ਬੋਲਾ ਕੱਢਿਆ ਜੀ ਵਿਚਾਰੀ ਦਾ।
ਬਿਊਟੀ ਦੇਖੋ ਪਹਿਲਾਂ ਤਾਂ ਬਈ, ਬਿਊਟੀ ਕਮਾਲ ਦੀ ਆ। ਕੱਦ, ਵਜਨ, ਲੇਵਾ ਦੇਖੋ ਲੈ, ਮਗਰ ਮੂਹਰਲਾ ਲੇਵਾ ਬਈ।
ਕੰਨ ਕੁੰਨ ਬਹੁਤ ਛੋਟਾ, ਜਰਸੀ ਹੈ ਇਹ ਵੀ ਜੀ।
ਸਹੀ ਗੱਲ ਆ। ਵੱਡੀ ਨਾੜ ਨੂੜ ਕਰਮ ਵਾਲੀ ਦੇ। ਥਣ ਦੇਖੋ ਬਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ।
ਠੰਡੀ ਹੈ ਜੀ, ਐ ਨਹੀਂ ਹੈਗੀ ਕੋਈ ਡਰ ਨਹੀਂ।
ਪਛਾਂ ਤੋਂ ਲੇਵਾ ਦੇਖੋ ਲੈ, ਕਮਾਲ ਦਾ ਬਈ, ਠੰਡੀ ਫੁੱਲ ਆ।
ਲੈ ਬਾਬਾ ਗਿੱਠ ਵਾਲਾ ਕਹਿੰਦਾ ਗਿੱਠਾ ਜੀ ਸੂੰ ਤੇ ਲੈ ਬਾ
ਹਾਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਐਂ ਚਾਹੇ ਬਹਿ ਜੀ ਥੱਲੇ, ਕਹਿਣਾ ਕਤਰਨਾ ਕੁਛ ਨਹੀਂ।
ਠੰਡੀ ਸੀਲ ਦੇਖੋ ਲੈ, ਕਿਆ ਬਾਤ ਆ, ਬੜੀ ਠੰਡੀ ਆ ਹਨਾ।
ਠੰਡੀ ਬਹੁਤ ਆ ਜੀ ਬੜੀ ਜਿੰਨੀ ਕਰ ਇੱਥੇ ਵਾਲਾ ਕਹਿੰਦਾ ਤਾਂ ਲੇਵਾ ਐ ਚਾਹੀਦਾ
ਹੂੰ, ਕਹਿਣਾ ਕਰਮ ਵਾਲੀ ਸਹੀ ਆ। ਕਿਆ ਬਾਤ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਸੇਵਾ ਦਾ ਅਗਲਾ ਹੁਣ ਆਪ ਹੀ ਅੰਦਾਜ਼ਾ ਲਾ ਲੇ, ਤੀਹ ਇਕੱਤੀ ਦਾ ਦੇਣਾ ਚਾਹੀਦਾ।
ਹੂੰ, ਠੀਕ ਆ। ਖੋਲੇ,
ਜੇ ਆਪਾਂ ਹੁਣ ਕਹਿੰਦੇ ਅਗਲਾ ਉਹੀ ਕਹੀ ਜਾਂਦਾ।
ਹੂੰ, ਖੋਲੇ ਬਈ, ਤੋੜ ਕੇ ਦਿਖਾ ਦੇ।
ਤੋਰ ਦਾ ਤੋਰ ਇਹ ਨਾ ਥੋੜਾ ਜਿਹਾ ਬੱਕਰੀਆਂ ਤੋਂ ਡਰਦੀ ਆ।
ਸੂਈ ਸਵਾਈ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ।
ਬੱਸੀ ਆ ਜੀ ਬੱਸੀ। ਆਇਆ ਪੁੱਤ,
ਬੱਚੀ ਬਹੁਤ ਚੰਗੀ ਆ, ਬੈੜ ਬਹੁਤ ਚੰਗੀ ਆ ਬਾਈ। ਐਰ ਸ਼ਹਿਰ ਤੇ ਜਰਸੀ ਦਾ ਬਾਈ ਕਹਿੰਦਾ ਕ੍ਰਾਸ ਆ।
ਇਹ ਖੁੱਲੀਆਂ ਰਹਿੰਦੀਆਂ ਸੀ ਬਾਈ।
ਬਿਊਟੀ ਚੈੱਕ ਕਰੋ, ਬਾਕੀ ਤੋਰਾ ਚੈੱਕ ਕਰੋ। ਫਲੀ ਵੀ ਪੂਰੀ ਜਾਨ ਵਾਲੀ, ਪੂਰੀ ਨਿੱਗਰ ਆ, ਨਰੋਈ ਆ ਬਾਈ।
ਆਇਆ ਪੁੱਤ ਆਇਆ।
ਕਿਆ ਬਾਤ ਆ। ਲੇਵਾ ਬਹੁਤ ਸੋਹਣਾ ਤਿਆਰ ਕਰਿਆ।
ਬਾਹਲਾ ਆਰਡਰ ਸੋਹਣਾ ਜੀ।
ਹਜੇ ਚਵਾਈ ਚ ਪਿਆ ਘੰਟਾ ਡੇਢ ਘੰਟਾ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ।
ਹੌਲੀ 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 ਹੌਲੀ। ਬੱਚੇ ਦਾ ਬਾਹਲਾ ਕਰਦੇ ਆ ਜੀ, ਬੱਚੇ ਦਾ ਕਰਦੇ ਬੱਚੇ ਦਾ।
ਥੋੜਾ ਬੱਚੇ ਬੱਚੇ ਦਾ ਕਰਦੀ ਆ, ਕੋਈ ਚੱਕਰ ਨਹੀਂ। ਹੂੰ, ਮੁੱਲ ਬਾਈ ਫੋਨ ਤੇ ਹੋ ਜੂ, ਜਾਇਜ਼ ਹੀ ਹੋਣਗੇ।
ਮੁੱਲ ਫੋਨ ਤੇ ਹੋਣਗੇ ਜੀ, ਜੈ ਜੈ ਹੋਣਗੇ ਜੀ।
ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ, ਹੂੰ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਅਰੇ ਧਾਰਾ ਮਾਰ ਕੇ ਦਿਖਾਉਣੇ ਜੀ। ਲੈ ਨਿਆਣਾ ਪੁੱਤ ਲੈ ਪੀੜੀ ਚੱਕ ਲਈ ਮੇਰੀ
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ।
ਆਹ ਦੇ।
ਠੰਡੀ ਬਹੁਤ ਆ ਹਨਾ।
ਠੰਡੀ ਠੰਡੀ ਤਾਂ ਬਹੁਤ ਆ ਵੀਰ ਜੀ। ਇੱਧਰ ਆ ਜਾਓ ਪਿੱਛੇ, ਇੱਧਰ ਨੂੰ ਹੋ ਜਾ ਪੁੱਤ, ਇੱਧਰ ਆ ਜਾਓ ਜੀ।
ਹਾਂ, ਪਾ ਲਓ ਨਿਆਣਾ, ਕੋਈ ਨੀ, ਪਾ ਦੇ ਨਿਆਣਾ ਬਾਈ,
ਨਿਆਣਾ ਪਾਉਣਾ ਪਾਲਾ ਨਾ ਪਾ,
ਨਹੀਂ ਪਾਉਣਾ ਨਾ ਪਾ। ਹੂੰ, ਕਿਆ ਬਾਤ ਆ। ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੁਛ ਨਹੀਂ ਕਹਿਣਾ ਜੀ ਵਿਚਾਰੀ, ਬਹੁਤ ਠੰਡੀ ਗਾਂਗੇ ਤੇ ਹੁਣ ਲਿਆਉਣੇ
ਬਾਹਲੀ ਠੰਡੀ ਆ ਯਾਰ। ਬਾਕੀ ਆਹ ਕਲਰ ਤੇ ਆ ਨਸਲ ਨਹੀਂ ਮਿਲਦੀ, ਕਿਉਂ ਫੈਂਟ ਫੁੱਲ ਆ ਜਾਣੀ ਆ, ਦੁੱਧ ਨੂੰ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਲੇਵਾ।
ਮਿਲਦੀ ਨਹੀਂ ਜੀ। ਫੇਰ ਤੇ ਇਹਨਾਂ ਦੀ ਛੇ ਛੇ ਦੇ ਨੇੜੇ ਆਊ ਜੀ।
ਬਾਕੀ ਬੱਚਾ ਮਗਰ ਬੱਚੀ ਆ, ਦੋ ਨਗ ਮਿਲ ਜਾਣੇ ਆ ਕਿ ਨਹੀਂ ਜੀ?
ਹਾਂਜੀ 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 ਹਾਂਜੀ।
ਕਿਉਂ ਬੱਚੀ ਨੇ ਵੀ ਥੋੜੇ ਟਾਈਮ ਜੀ, ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਵਾਲਾ ਸੀਵਨ ਵਾਲਾ ਵਧੀਆ ਇੱਧਰ ਆਉਂਦਾ।
ਲੈ ਥਣ ਨੇੜ ਤੋਂ ਚੈੱਕ ਕਰਵਾਉਣੇ।
ਤੁਹਾਨੂੰ ਤੁਹਾਨੂੰ ਦਿਖਾ ਦਾਂ ਜੀ ਮੁੱਠੀ ਦਾ ਥਾਣਾ। ਦੂਜਾ ਸੂਆ ਵਾ,
ਹੂੰ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗਿੱਟ ਗਿੱਟ ਤੇ ਥਣ ਲੱਗਿਆ ਕਰਮ ਵਾਲੀ।
ਉਧਰੋਂ ਵੀ ਦਿਖਾ ਦਿਓ ਜੀ।
ਹਾਂ, ਇਧਰੋਂ ਵੀ ਦਿਖਾ ਦਿੰਦੇ ਲੈ, ਕਿਆ ਬਾਤ ਹੈ।
ਇਹ ਤਾਂ ਬਾਦੀ ਬੁੱਧੀ ਚੱਕ ਕੇ ਨਾ ਥਣ ਤਾਂ ਬੜਾ ਵਧੀਆ ਲੱਗਿਆ ਪਿਆ।
ਹੂੰ, ਜਿਵੇਂ ਜਿਵੇਂ ਚਵਾਈਆਂ ਹੋਣਗੀਆਂ ਬੈੜ ਨੇ ਨਿਖਰੀ ਜਾਣਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਹਾਂ,
ਭਾਈਆ ਭਾਈਆ
ਦੋਨੇ ਪਾਸੇ ਬਹਿ ਜਾ ਚਾਹੇ ਨਾ, ਕੋਈ ਚੱਕਰ ਹੀ ਨਹੀਂ।
ਹਾਂਜੀ ਦੋਨੇ ਪਾਸੇ।
ਹੂੰ,
ਪਹਿਲਾਂ ਥੱਲੇ ਮਾਰ ਦਈਏ ਧਾਰਾਂ।
ਹਾਂਜੀ, ਮਾਰ ਦਿਓ ਜੀ। ਲੈ ਬਾਈ ਖੁਸ਼ੀ, ਮਾੜੀ ਜੀ ਪੂਸ ਫੜ, ਇੱਕ ਮਿੰਟ ਮੈਂ ਫੜਦਾ।
ਪੂਛ ਇਹ ਦੇ ਲੈਨੇ।
ਹਾਂ, ਇਹਦੇ ਚ ਦੇ ਲਓ। ਤੇ ਲੈ ਹੁਣ ਦਿਖਾ ਦੇ ਧਾਰਾਂ ਚਾਰੇ ਥਣਾਂ ਦੀਆਂ। ਲੈ ਬਈ ਚੋਣ ਚੈੱਕ ਕਰਿਓ, ਬਾਹਲੀ ਚੰਗੀ ਚਵਾਈ ਆ ਕਰਮਾਂ ਦੀ ਕਿ ਨਹੀਂ।
ਬਾਹਰਲੀ ਧਰ ਲਾ ਹੁਣ ਥੱਲੇ ਮਾਰ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ। ਬਾਹਲਾ ਚੰਗਾ ਚੋਣ ਆ ਯਾਰ, ਹਨਾ। ਦੇਖੀ ਬਾਈ ਚਵਾਈ।
ਤਾਕਤ ਹਜ਼ਾਰਾਂ ਚ ਹੋਣ ਲੱਗਿਆ ਜੀ ਕੰਮ।
ਲੈ ਚਾਰੇ ਥਣਾਂ ਚੋਂ ਨਾ ਐ ਇੱਕ ਦੂਜੀ ਤੋਂ ਵੱਧ ਕੇ ਧਾਰ ਡਿੱਗਦੀ ਹੈ ਕਿ ਨਹੀਂ।
ਹਾਂ ਜੀ ਹਾਂ।
ਹੂੰ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਸੂਈ ਸਵਾਈ, ਕਾਹਨੂੰ ਗੱਲਾਂ ਕਰਦਾ ਬਈ ਕਿ ਨਹੀਂ।
ਲਓ ਦਿਖਾ ਦੇ ਪੁੱਤ।
ਲੈ ਇੱਕ ਨੰਬਰ ਚਵਾਈ ਹੈ, ਇੱਕ ਨੰਬਰ ਲੈ ਨਿਬੜਦੀ ਹੈ ਚਵਾਈ ਦਾ ਪੂਰੀ ਕਰਮ ਵਾਲੀ ਨੇ।
ਛੱਡ ਦੇ। ਹਾਂ ਜੀ, ਪੂਰੀ ਨਿਬੜਦੀ ਹੈ ਜੀ। ਲਓ,
ਹੂੰ, ਲੈ ਦਿਖਾ ਦੇ ਟਿਕਾ ਕੇ ਜੀ, ਦੇਖੀ ਲੈ ਮੋ ਮੋਗੇ ਵਾਲਾ ਕੰਮ ਹੀ ਆਦਾ।
ਪੂਰੀ ਨਿਬੜ ਰਹੀ ਹੈ ਜੀ ਕੋਈ। ਹਾਂ ਜੀ ਹਾਂ ਹਾਂ ਦੇਖ ਲਓ।
ਹੂੰ, ਇੱਕ ਨੰਬਰ ਚੋਣ, ਇੱਕ ਨੰਬਰ।
ਚੋਣ ਚੂਣ ਤਾਂ ਬਈ ਆਪਾਂ ਪੋਲਾ ਲੈਂਦੇ ਨਹੀਂ ਜੀ,
ਠੀਕ ਆ ਬਾਈ। ਹੂੰ, ਤੇ ਮੁੱਲ ਹੋ ਜਾਊਗਾ ਫੋਨ ਤੇ, ਮੁੱਲ ਬੈਠ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋ।
ਮੁੱਲ ਫੋਨ ਤੇ ਹੋ ਜਾਊ। ਹਾਂਜੀ
ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਮੁੱਲ ਖੈਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਪਰ ਚੀਜ਼ ਦੇ ਹਿਸਾਬ ਨਾਲ ਮੁੱਲ ਹੋਊਗਾ। ਚੀਜ਼ ਇੱਕ ਨਗੀਨਾ ਹੀ ਆ, ਡਾਇਮੰਡ ਪੀਸ ਹੀ ਆ ਕਿ ਨਹੀਂ ਬਾਈ?
ਹਾਂ ਜੀ ਹਾਂ ਜੀ, ਹਾਲਾ ਦੇਖ ਲਈ ਹਨਾ,
ਹੂੰ, ਸਹੀ ਗੱਲ ਆ ਬਾਈ। ਤੇ ਬੈੜ ਉਹ ਵੀ ਬਹੁਤ ਚੰਗੀ ਆ, ਬਸ ਸੂਣ ਦੀਆਂ ਬਿਲਕੁਲ ਤਿਆਰੀਆਂ ਚ, ਅੱਧੇ ਘੰਟੇ ਚ ਕਰਮ ਵਾਲੀ ਨੇ ਸੂ ਪੈਣਾ।
ਉਹ ਵੀ ਸੂਈ ਜਾਂਦੀ ਹੈ ਜੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।